ਮੇਰੇ ਬਹੁਤ ਹੀ ਸਤਿਕਾਰਯੋਗ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਪੋਕਸਪਰਸਨ ਪਵਨ ਖੇਰਾ ਸਾਹਿਬ, ਸਾਡੇ ਅੰਮ੍ਰਿਤਸਰ ਗੁਰੂ ਨਗਰੀ ਦੇ ਤਿੰਨ ਵਾਰ ਦੇ ਮੈਂਬਰ ਆਫ ਪਾਰਲੀਮੈਂਟ, ਜਿਨ੍ਹਾਂ ਨੂੰ ਇਸ ਗੁਰੂ ਨਗਰੀ ਦੇ ਲੋਕ ਬਹੁਤ ਪਿਆਰ ਕਰਦੇ ਨੇ, ਮੇਰੇ ਵੱਡੇ ਭਰਾ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਸਾਡੇ ਸਾਬਕਾ ਐਮਐਲਏ ਤੇ ਮਿਨਿਸਟਰ ਡਾਕਟਰ ਰਾਜਕੁਮਾਰ ਵੇਰਕਾ ਸਾਹਿਬ, ਸਾਡੇ ਸਾਬਕਾ ਐਮਐਲਏ ਸੁਨੀਲ ਦੱਤੀ ਜੀ, ਸਾਡੇ ਸਾਬਕਾ ਐਮਐਲਏ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ ਜੀ, ਮੇਰੀ ਵੱਡੀ ਭੈਣ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਮਮਤਾ ਦੱਤਾ ਜੀ, ਸਾਡੇ ਪਠਾਨਕੋਟ ਤੋਂ ਆਏ ਵਿਨੇ ਮਹਾਜਨ ਜੀ, ਸੱਚਰ ਸਾਹਿਬ, ਸਾਡੇ ਸਪੋਕਸਪਰਸਨ ਨਰਿੰਦਰ ਤੁੰਗ ਜੀ ਔਰ ਇੱਥੇ ਬੈਠੇ ਸਾਰੇ ਕੌਂਸਲਰ ਸਾਹਿਬਾਨ, ਬਲਾਕ ਪ੍ਰਧਾਨਾਂ ਦੇ ਬਲਾਕਾਂ ਦੇ ਪ੍ਰਧਾਨ, ਵਰਕਰ ਸਾਹਿਬਾਨ, ਅੱਜ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆ ਗਏ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਅੱਜ ਅਸੀਂ ਸਭ ਤੋਂ ਪਹਿਲਾਂ ਤੇ ਅਸੀਂ ਡਾਕਟਰ ਰਾਜਕੁਮਾਰ ਵੇਰਕਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਉਸ ਮਹਾਨ ਮਹਾਨ ਸ਼ਖਸੀਅਤ ਨੂੰ ਯਾਦ ਕਰਦਿਆਂ ਹੋਇਆ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦਾ ਪ੍ਰੋਗਰਾਮ ਰੱਖਿਆ। ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਉਹਨਾਂ ਦੇ ਜਨਮ ਦਿਨ ਤੇ ਮੁਬਾਰਕਬਾਦ ਦਿੰਦੇ ਹਾਂ। ਮੈਂ ਸਮਝਦਾ ਕਿ ਅੱਜ ਜੇ ਸਾਡੇ ਦੇਸ਼ ਆਜ਼ਾਦ ਹੋਇਆ, ਉਸ ਤੋਂ ਬਾਅਦ ਦੇਸ਼ ਚਲਾਉਣ ਦਾ ਜੇ ਰੋਡ ਮੈਪ ਬਣਾਇਆ ਸੀ ਤੇ ਸਾਰੇ ਲੀਡਰਾਂ ਨੇ ਇੱਕ ਬਹਿ ਕੇ ਵਿਚਾਰ ਵਿਮਰਸ਼ ਕੀਤਾ ਕਿ ਦੇਸ਼ ਅੱਗੇ ਕਿਸ ਤਰ੍ਹਾਂ ਚੱਲਣਾ। ਉਹਦੀ ਡਿਊਟੀ ਸਾਡੇ ਦੇਸ਼ ਦੇ ਪਹਿਲੇ ਲਾਅ ਮਿਨਿਸਟਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਉਹਦਾ ਰੋਡ ਮੈਪ ਤਿਆਰ ਕੀਤਾ। ਔਰ ਅੱਜ ਅਸੀਂ ਆਪਣੇ ਹੱਕਾਂ ਦੀ ਲੜਾਈ ਜਿਹੜੀ ਲੜ ਰਹੇ ਹਾਂ, ਉਹ ਡਾਕਟਰ ਸਾਹਿਬ ਦੀ ਦੇਣ ਹੈ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਯਾਰ, ਕਾਂਗਰਸ ਨੇ ਵੀ ਰਾਜ ਕੀਤਾ ਪੰਜਾਹ ਸਾਲ, ਸਰਕਾਰਾਂ ਆਈਆਂ ਵੀ, ਸਰਕਾਰਾਂ ਗਈਆਂ ਵੀ, ਲੇਕਿਨ ਅਸੀਂ ਕਦੀ ਸੰਵਿਧਾਨ ਨਾਲ ਛੇੜਖਾਨੀ ਨਹੀਂ ਕੀਤੀ। ਲੇਕਿਨ ਇਸ ਮੌਜੂਦਾ ਸਰਕਾਰ, ਭਾਵੇਂ ਉਹ ਦੇਸ਼ ਦੀ ਸਰਕਾਰ ਹੋਵੇ, ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ, ਇਹਨਾਂ ਨੇ ਤੇ ਸੰਵਿਧਾਨ ਦੀਆਂ ਪੱਛੀਆਂ ਹੀ ਉਡਾ ਦਿੱਤੀਆਂ। ਲੇਕਿਨ ਕਾਂਗਰਸ ਪਾਰਟੀ, ਸਾਡੇ ਨੇਤਾ ਮਾਨਨੀय ਰਾਹੁਲ ਗਾਂਧੀ ਜੀ ਅੱਜ ਸੰਵਿਧਾਨ ਦੀ ਰੱਖਿਆ ਕਰਨ ਲਈ ਹਮੇਸ਼ਾ ਪਾਰਲੀਮੈਂਟ 'ਚ ਲੜਦੇ ਨੇ, ਸੜਕਾਂ ਤੇ ਨਿਕਲਦੇ ਨੇ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡਾ ਨੇਤਾ ਅੱਜ ਤੁਹਾਡੇ ਸਿਰ ਤੇ ਪੂਰੇ ਦੇਸ਼ ਦੇ ਵਿੱਚ, ਅੱਜ ਔਜਲਾ ਸਾਹਿਬ ਪਾਰਲੀਮੈਂਟ ਦੇ ਵਿੱਚ ਵੇਖਦੇ ਹਾਂ ਕਿ ਸਾਡਾ ਲੀਡਰ ਜਦੋਂ ਗਰਜਦਾ, ਮੈਂ ਸਮਝਦਾ ਮੇਰੀ ਵੀ ਛਿਆਲੀ ਸੰਤਾਲੀ ਸਾਲ ਦੀ ਉਮਰ ਹੋ ਗਈ, ਪਹਿਲਾ ਲੀਡਰ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਸਾਡੇ ਹੱਕਾਂ ਲਈ ਬੋਲਦਾ। ਅਸੀਂ ਤੁਹਾਡਾ ਔਜਲਾ ਸਾਹਿਬ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਸਾਰਿਆਂ ਦਾ ਮੈਂ ਜੀ ਆਇਆਂ ਨੂੰ ਆਖਦਾ, ਤੁਸੀਂ ਇੰਨੀ ਗਰਮੀ ਦੇ ਵਿੱਚ ਲਗਭਗ ਦਸ ਵਜੇ ਦੇ ਇੱਥੇ ਇਕੱਠੇ ਹੋ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਿਕਾਸ ਸੋਨੀ ਜੀ ਵੀ ਆਏ ਨੇ, ਮੈਂ ਇਹਨਾਂ ਨੂੰ ਵੀ ਜੀ ਆਇਆਂ ਨੂੰ ਆਖਦਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਟਾਈਮ ਦੀ ਬਹੁਤ ਕਮੀ ਹੈ, ਤੁਸੀਂ ਬਹੁਤ ਗਰਮੀ ਦੇ ਵਿੱਚ ਬੈਠੇ ਹੋ। ਅਸੀਂ ਇਕੱਠੇ ਰਹੀਏ, ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਸੂਬੇ ਦੀ ਸਰਕਾਰ ਬਣਾਉਣੀ ਹੈ। ਇਸ ਸੂਬੇ ਦੀ ਸਰਕਾਰ ਕਿਹਨੇ ਬਣਾਉਣੀ ਹੈ? ਇਹ ਤੁਸੀਂ ਸਾਰੇ ਬੈਠੇ ਹੋਏ, ਪਿੱਛੇ ਕੌਂਸਲਰ ਸਾਹਿਬਾਨ ਬੈਠੇ ਨੇ, ਸਾਡੇ ਬਲਾਕਾਂ ਦੇ ਪ੍ਰਧਾਨ ਬੈਠੇ ਨੇ। ਸਾਰੇ ਤਗੜੇ ਹੋਈਏ, ਇਸ ਸੂਬੇ ਦੀ ਸਰਕਾਰ ਬਣਾ ਕੇ ਪੰਜਾਬ ਦੇ ਵਿੱਚ ਕਾਂਗਰਸ ਦਾ ਝੰਡਾ ਲੈ ਕੇ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਕਾਂਗਰਸ ਦਾ, ਤਾਂ ਕਿ ਅਸੀਂ ਆਪਣੇ ਹੱਕਾਂ ਦੀ ਔਰ ਤੁਹਾਡੇ ਹੱਕਾਂ ਦੀ ਲੜਾਈ ਸ- ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।